ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਵੱਡੀ ਬੈੜ ਦਿਖਾਉਣ ਤੁਹਾਨੂੰ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਹਰਨੈਲ ਸਿੰਘ ਜੀ, ਪਿੰਡ ਸੰਤਪੁਰਾ ਜੀ ਔਰ ਸੋਮਾ ਬੁੱਬੜੀ ਦੇ ਗਦਾਮਾਂ ਦੇ ਕੋਲੇ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ, ਪਿੰਡ ਮੌੜ ਨਾਭਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
94634 ਜੀ 87246।
94634 87246।
87246 ਜੀ।
ਜਿਹੜੇ ਆਪਾਂ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਭਲੂਣ ਸੂੰਦੀ ਹੈ ਜੀ।
ਪਲੂਣ। ਤੇ ਪਹਿਲਾ ਸੂਆ, ਦੰਦੋਂ ਕਿਵੇਂ ਹੈ ਜੀ ਇਹ?
ਦੰਦ ਦੋ ਦੰਦ ਹੈ ਜੀ।
ਸੋ ਵੀਰੋ, ਦੰਦੋਂ ਦੋਗੇ ਦੰਦ ਕੱਢਦੀ ਆ ਤੇ ਕੱਦ ਕਾਠ ਪਲੀ ਪੁਲੀ ਬਹੁਤ ਜ਼ਿਆਦਾ ਹਨਾ, ਮੱਝਾਂ ਨਾਲੋਂ ਵੱਡੀ ਆ।
ਹਾਂਜੀ।
ਤੇ ਘਰ ਦੀ ਪਾਲੀ ਬਾਈ ਲਿਆਂਦੀ ਹੈ ਜੀ?
ਨਹੀਂ ਜੀ, ਘਰ ਦੀ ਹੈ ਜੀ। ਇਹਦੀ ਮਾਂ ਵੀ ਐਤਕੀ ਵੇਚਤੀ ਜੀ।
ਇਹਦੀ ਮਾਂ? ਠੀਕ ਹੈ। ਕਿੰਨਾ ਕੁ ਦੁੱਧ ਸੀ ਇਹਦੀ ਮਾਂ ਥੱਲੇ?
40 ਕਿਲੋ ਜੀ, ਇਹਦੀ ਨਾਨੀ ਥੱਲੇ ਵੀ 40 ਸੀ।
ਠੀਕ ਹੈ।
ਸਾਰਾ ਘਰੋਂ ਦਾ ਬਾਈ ਜੀ ਇਹ।
ਠੀਕ ਹੈ, ਆਪਾਂ ਨੂੰ ਅੰਦਾਜ਼ਾ ਲਾ ਸਕੀਏ ਕਿੰਨਾ ਕੁ ਦੁੱਧ ਪਾ ਦੂਗੀ ਇਹ?
35 ਕਿਲੋ ਦਾ ਜੀ ਪੂਰੇ ਆਰਾਮ ਨਾਲ ਪਾ ਦੂ ਸਾਡੇ ਹਿਸਾਬ ਨਾਲ ਤਾਂ।
ਤੇ ਦਿਨ ਕਿਆ ਕੱਢਦੀ ਹੈ ਜੀ?
9 ਤਰੀਕ ਨੂੰ ਜੀ 9 ਮਹੀਨੇ ਹੋ ਜਾਣਗੇ ਇਹਦੇ ਪੂਰੇ।
ਅੱਜ 4 ਕੁ ਦਿਨ ਬਾਕੀ ਹੈ ਜੀ ਹਨਾ?
ਹਾਂਜੀ।
ਤੇ ਮੰਨ ਕੇ ਚੱਲੀਏ ਜੱਟ ਸੌਦਾ ਹੈ, ਗਰਮੀ ਦੇ ਹਿਸਾਬ ਨਾਲ ਵੀ 35 ਕਿਲੋ ਤੋਂ ਬਾਹਰ ਵਾਲੀ ਤਾਂ ਹੈਗੀ ਆ ਇਹ।
ਹਾਂਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਬਹੁਤ ਖੜੀ ਗਾਲਾ।
ਇਹ ਡੈਨਮਾਰਕ ਦੀ ਆਪ 40 127 ਦੀ 40 120 ਦਾ ਦੇ ਟੀਕਾ।
ਠੀਕ ਹੈ, ਸਾਰਾ ਕੁਝ ਬਾਇਓਡਾਟਾ ਆਪਾਂ ਦੱਸਾਂਗੇ ਹੁਣ।
ਹਾਂਜੀ।
ਸੋ ਡੈਨਮਾਰਕ ਦੇ ਸੀਮਨ ਦੀ ਆਪ ਆ, ਡੈਨਮਾਰਕ ਦੇ ਅੱਗੇ ਸੀਮਨ 40 127 ਦਾ ਲੱਗਿਆ ਹੋਇਆ ਤੇ ਕੱਦ ਕਾਠ ਬਹੁਤ ਜ਼ਿਆਦਾ ਵੱਡਾ, ਫੁੱਲ ਸਾਈਜ਼ ਦੇ ਵਿੱਚ ਆ ਜਮਾ। ਤੇ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਕਾਲੇ ਰੰਗ ਦੇ ਵਿੱਚ ਆ ਤੇ ਜਮਾ ਨਾਗ ਵਾਂਗੂ ਜਗਦੀ ਪਈ ਆ ਤੇ ਦਿਨ ਦੋ ਚਾਰ ਕੱਢਦੀ ਪਈ ਆ, ਪਲਾਈਆਂ ਪਲੂਈਆਂ ਹਾਲੇ ਬਹੁਤ ਪਈਆਂ। ਤੇ ਕੱਦ ਬੈੱਡ ਵੀ ਤੇ ਕੁਆਲਿਟੀ ਵਗੈਰਾ ਸਾਈਜ਼ ਵਗੈਰਾ ਦੇਖੋ, ਫੁੱਲ ਬਿਊਟੀ ਆ। ਚੰਗੀ ਕੇਅਰ ਕਰਾਂਗੇ 40, ਪਰ ਮੌਸਮ ਦੇ ਹਿਸਾਬ ਨਾਲ ਆਪਾਂ ਅੰਦਾਜ਼ਾ ਲਾਈਏ ਵੀ 34 35 34 35 ਕਿਲੋ ਦੁੱਧ ਤੇ ਚੱਲੂਗੀ ਆਰਾਮ ਨਾਲ। ਸਾਈਜ਼ ਵਗੈਰਾ ਤੇ ਬੜੀ ਹੋਰ ਘੁਮਾ ਦੀ ਉੱਪਰ ਨੂੰ। ਸੋ ਦੇਖੋ ਤੋਰਾ ਵਗੈਰਾ ਪੂਰਾ ਸੋਹਣਾ ਸਾਫ ਸੁਥਰਾ ਤੇ ਰਾਜੀ ਸਮੀ ਬਲੀ ਵੀ ਬਹੁਤ ਆ। ਤੇ ਹਾਲੇ ਕਿਵੇਂ ਬਾਥ ਉੱਤ ਫੇਰਦੇ ਆ, ਕੋਈ ਦਿੱਕਤ ਤਾਂ ਨਹੀਂ ਕੋਈ ਇਹਨੂੰ?
ਨਹੀਂ ਜੀ, ਨਹੀਂ।
ਕੋਈ ਔਲ ਊਲ ਕਰਨ ਵਾਲੀ ਸੁਭਾਵਨਾ ਹੈ ਹੀ ਨਹੀਂ।
ਨਾ ਜੀ, ਨਾ ਨਾ।
ਸੋ ਵੀਰੋ, ਬੈਠ ਦੇਖੋ ਜਮਾ ਜਿਵੇਂ 69 ਗ੍ਰਾਂ ਟਰੈਕਟਰ ਮੰਨ ਕੇ ਚਲੋ 20 ਫੁੱਟ ਤੋਂ ਹੋ ਕੇ ਮੁੜਦਾ, ਉਹ ਸਿਸਟਮ ਆ। ਸਾਈਜ਼ ਵਗੈਰਾ ਤੇ ਬਿਊਟੀ ਵਗੈਰਾ, ਬਰੀਡ ਵੀ ਪੂਰੀ ਫੁੱਲ ਆ ਇਹਦੇ ਵਿੱਚ। ਜਿਹੜਾ ਸੀਮਨ ਲੱਗਿਆ ਉਹ ਵੀ ਬਾਈਆਂ ਨੇ ਦੱਸਤਾ। ਪਹਿਲਾ ਸੂਆ ਪਲੂਣ ਸੂੰਦੀ ਆ, ਮੂੰਹੋਂ ਦੁੱਗ ਦੇ ਦੰਦ ਕੱਢਦੀ ਪਈ ਆ, ਭਾਵੇਂ ਦੰਦ ਚੈੱਕ ਕਰ ਲਿਓ। ਤੇ ਬਾਕੀ ਕੱਦ ਬੈੱਡ ਦੇਖੋ, ਕੋਈ ਇਹ ਨਹੀਂ ਗੱਲ ਵੀ ਜ਼ੂਮ ਕਰਕੇ ਦਿਖਾਤੀ ਫਲਾਨਾ ਕਰਦਾ, ਵੱਡੀ ਆ ਤਾਂ ਫੁੱਲ ਸਾਈਜ਼ ਆ ਜਮਾ ਇਹਦਾ। ਤੇ ਬਾਕੀ ਥਣ ਵਗੈਰਾ ਦੇਖੋ, ਚਾਹੇ ਆਪਾਂ ਹੱਥੀਂ ਚਵਾਈ ਕਰ ਲਈਏ ਤੇ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਥਣ ਲੱਗਿਆ ਵਾ ਇਹਦੇ। ਸੋ ਥਣ ਦੇਖੋ ਜਮਾ ਦੂਰਾ ਮੋਟਾ ਥਣ ਆ ਮੁੱਠੀ ਵਾਲਾ। ਤੇ ਆਪਾਂ ਮੰਨ ਕੇ ਚੱਲੀਏ ਬਾਈ ਜੀ 5-4 ਕੁ ਦਿਨ ਹਜੇ ਲੈ ਜੂ ਹਨਾ। ਤੇ ਮੁੱਲ ਵਾਲੀ ਫਿਰ ਇਹਦਾ ਕੀ ਰੱਖਿਆ ਭਾਈ?
ਮੁੱਲ ਤਾਂ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋਊਗਾ?
ਉਹ ਤਾਂ ਜਾਇਜ਼ ਹੋਊਗਾ ਜੀ, ਯਾਨੀ ਜੋ ਵਧੀਆ ਹੋਊ ਪਲੀ ਦੇ ਹਿਸਾਬ ਨਾਲ ਜ਼ੋਰ ਆ ਤੇ ਜਿਹੜੇ ਹਿਸਾਬ ਨਾਲ ਟੀਕੇ ਚੰਗੇ।
ਠੀਕ ਆ, ਖੜੀ ਮੜੇ ਨਾਲ ਇਹਦੇ। ਸੋ ਕੱਦ ਦਾ ਅੰਦਾਜ਼ਾ ਲਾ ਲਓ, ਪੂਰੇ ਵੱਡੇ ਕੱਦ ਕਾਠ ਦੇ ਵਿੱਚ। ਨੰਬਰ ਦੁਬਾਰੇ ਬੋਲ ਦੀ ਆਪਣਾ।
94634 ਜੀ 87246।